ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਲਖਵਿੰਦਰ ਸਰਾਂ। ਅੱਜ ਬਠਿੰਡਾ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਹੀ ਸ਼ਾਨਦਾਰ ਨਵਾਂ ਮਕਾਨ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ ਲੁੱਕ ਮਕਾਨ ਦੀ, ਕੁਝ ਮਹੀਨੇ ਪੁਰਾਣਾ ਮਕਾਨ ਹੈ ਤੇ ਗੇਟਡ ਸੇਫ ਕਲੋਨੀ ਦੇ ਅੰਦਰ ਹੈਗਾ, ਕਾਰਨਰ ਪਲਾਟ ਹੈ। ਅੰਦਰੋਂ ਆਪਾਂ ਤੁਹਾਨੂੰ ਜਾ ਕੇ ਮਕਾਨ ਦਿਖਾਉਣੇ ਆਗੇ। ਇਹਦਾ ਜਿਹੜਾ ਏਰੀਆ ਹੈਗਾ 133 ਗਜ ਦਾ ਏਰੀਆ ਤੇ ਜਿਹੜੀ ਸਾਈਜ਼ ਹੈ ਇਹਦਾ ਡਾਇਮੈਂਸ਼ਨ ਹੈ ਉਹ 20 ਬਾਏ 60 ਫੁੱਟ ਹੈ। ਤਾਂ ਬਾਹਰ ਪੋਰਚ ਆ ਗਿਆ, ਗੱਡੀ ਪਾਰਕ ਕਰਨੀ ਤੁਸੀਂ ਗੱਡੀ ਪਾਰਕ ਕਰ ਸਕਦੇ, ਅੰਦਰ ਓਪਨ ਇਹਨੂੰ ਲੌਬੀ ਵੀ ਯੂਜ਼ ਕਰ ਸਕਦੇ ਹੋ, ਡਰਾਇੰਗ ਰੂਮ ਵੀ ਤੇ ਕਿਚਨ ਹੈ। ਕਿਚਨ ਦੇ ਵਿੱਚ ਕਪਬੋਰਡ ਦਾ ਕੰਮ ਕੰਪਲੀਟ ਹੈ ਜੀ, ਤੁਹਾਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈ, ਤੁਸੀਂ ਸਿਰਫ ਭਾਂਡੇ ਰੱਖਣੇ ਇਹਦੇ ਵਿੱਚ। ਨਾਲ ਦੋ ਬੈੱਡਰੂਮ ਆਗੇ। ਇਹ ਜਿਹੜਾ ਬੈੱਡਰੂਮ ਹੈ ਇਹਦੇ ਵਿੱਚ ਵੀ ਅਟੈਚ ਬਾਥਰੂਮ ਹੈਗਾ ਤੇ ਨਾਲ ਹੀ ਇਹਦੇ ਵਿੱਚ ਜਿਹੜੇ ਕਪਬੋਰਡ ਹੈਗੇ ਉਹ ਵੀ ਕੰਪਲੀਟ ਆ। ਤੁਹਾਨੂੰ ਕਪਬੋਰਡ ਵੀ ਦਿਖਾਈ ਦਿੰਦੇ ਹੈਗੇ। ਇਹ ਤੁਸੀਂ ਦੇਖ ਸਕਦੇ ਹੋ ਕਪਬੋਰਡ ਇਸ ਬੈੱਡਰੂਮ ਦੇ ਵਿੱਚ ਵੀ ਕੰਪਲੀਟ ਆ, ਬਾਥਰੂਮ ਨਾਲ ਅਟੈਚ ਹੈਗਾ। ਤਾਂ ਉਸ ਤੋਂ ਇਲਾਵਾ ਦੂਸਰਾ ਬੈੱਡਰੂਮ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਸ ਦੇ ਵਿੱਚ ਵੀ ਜਿਹੜਾ ਬਾਥਰੂਮ ਹੈਗਾ ਉਹ ਨਾਲ ਹੀ ਅਟੈਚ ਹੈ, ਕਪਬੋਰਡ ਇਹਦੇ ਵਿੱਚ ਵੀ ਕੰਪਲੀਟ ਆ, ਤੁਸੀਂ ਸਿਰਫ ਕੱਪੜੇ ਹੀ ਪਾਉਣੇ ਇਹਦੇ ਵਿੱਚ। ਤਾਂ ਆਹ ਜਿਹੜਾ ਪਿੱਛੇ ਓਪਨ ਲਾਂਡਰੀ ਏਰੀਆ ਆ ਗਿਆ ਹੈ ਨਾ, ਕੁਝ ਆਪਣੀ ਯੂਜ਼ ਕਰਨ ਵਾਸਤੇ। ਤਾਂ ਇਹਦੇ ਵਿੱਚ ਛੋਟਾ ਗੇਟ ਵੀ ਗਲੀ ਦੇ ਵਿੱਚ ਨਿਕਲਦਾ, ਇੱਕ ਕਾਰਨਰ ਪਲਾਟ ਆ ਤਾਂ ਇਹ ਵੀ ਸੁਵਿਧਾ, ਤੇ ਇਹ ਦੋ ਗੇਟ ਹੈ, ਛੋਟਾ ਗੇਟ ਵੀ ਆਪਾਂ ਯੂਜ਼ ਕਰ ਸਕਦੇ ਹਾਂ ਜੇ ਕਦੇ ਆਪਾਂ ਵੱਡਾ ਨਹੀਂ ਯੂਜ਼ ਕਰਨਾ। ਤਾਂ ਮਕਾਨ ਤੁਸੀਂ ਦੇਖ ਸਕਦੇ ਹੋ, ਡਾਇਮੈਂਸ਼ਨ ਬਹੁਤ ਵਧੀਆ, ਕਿਉਂਕਿ 20 ਬਾਈ 60 ਦੇ ਵਿੱਚ ਵਧੀਆ ਚੀਜ਼ ਬਣ ਜਾਂਦੀ ਹੈ। ਤਾਂ ਉਹ ਜਿਹੜੀ ਉਹ ਅੱਗੇ ਏਰੀਆ ਇਹਨੂੰ ਤਾਂ ਚਾਹੇ ਲੌਬੀ ਦੇ ਤੌਰ 'ਤੇ ਯੂਜ਼ ਕਰ ਲਓ, ਚਾਹੇ ਡਰਾਇੰਗ ਰੂਮ, ਜਿਹੜਾ ਕਿਚਨ ਹੈ ਉਹ ਓਪਨ ਹੈਗਾ, ਉਹ ਵੀ ਕੰਪਲੀਟ ਹੈ ਵਧੀਆ ਸਾਰਾ। ਤਾਂ ਇੱਕ ਚਾਰ ਲੋਕਾਂ ਦੀ ਹੈ ਨਾ ਫੈਮਿਲੀ ਵਾਸਤੇ ਵਧੀਆ। ਬਾਕੀ ਉੱਪਰੋਂ ਤੁਹਾਨੂੰ ਦਿਖਾਉਣੇ ਆ, ਪੌੜੀਆਂ ਦੇ ਬਾਹਰ ਦੀ ਚੜ੍ਹਦੀਆਂ ਹੈਗੀਆਂ। ਤਾਂ ਉੱਪਰ ਜਦੋਂ ਆਪਾਂ ਜਾਂਦੇ ਹਾਂ ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਓਪਨ ਕਿਚਨ ਹੈ, ਉਹ ਵੀ ਕੰਪਲੀਟ ਹੈਗਾ, ਤਿਆਰ ਹੈਗਾ ਤੇ ਨਾਲ ਹੀ ਇੱਕ ਬੈੱਡਰੂਮ ਆ ਗਿਆ, ਅੱਗੇ ਬਾਲਕੋਨੀ ਹੈ ਤੇ ਪਿੱਛੇ ਇਹਦੇ ਵਿੱਚ ਡਰੈਸਿੰਗ ਰੂਮ ਵੀ ਬਣਿਆ ਹੋਇਆ, ਬਾਥਰੂਮ ਅਟੈਚ ਹੈ, ਕੰਪਲੀਟ ਹੈ ਏਰੀਆ ਬਿਲਕੁਲ। ਤੇ ਜੇ ਤੁਹਾਨੂੰ ਮੈਂ ਬਾਹਰੋਂ ਦਿਖਾਵਾਂ ਤਾਂ ਬਾਹਰੋਂ ਇੰਨਾ ਕੁ ਏਰੀਆ ਪਿੱਛੇ ਬਚਦਾ। ਕਾਰਨਰ ਪਲਾਟ ਦੀ ਕੀਮਤ ਹਮੇਸ਼ਾ ਪਲੱਸ ਹੁੰਦੀ ਹੈ ਤੇ ਇਸ ਕਲੋਨੀ ਦੇ ਵਿੱਚ ਕਾਰਨਰ ਪਲਾਟ ਦੀ ਕੀਮਤ 25,000 ਰੁਪਏ ਨੂੰ ਗਜ ਹੈਗਾ। ਤੇ ਬਾਕੀ ਬਈ ਕਿਸੇ ਨੇ ਵੀ ਮਕਾਨ ਲੈਣਾ ਤਾਂ ਆਪਾਂ ਦੱਸ ਦਈਏ, ਇਹਦੀ ਜਿਹੜੀ ਡਿਮਾਂਡ ਹੈ 60 ਲੱਖ ਹੈਗੀ। ਤਾਂ ਇਹ ਕਲੋਨੀ ਦੇ ਅੰਦਰ ਬਣਿਆ ਹੋਇਆ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਉਹ 'ਤੇ ਤੁਸੀਂ ਗੱਲ ਕਰ ਲਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।